Pal Singh Samaon ਇੰਨਾ ਪੈਸਾ ਕਿੱਥੋਂ ਲਗਾ ਰਿਹਾ?
ਪੈਸੇ ਦੀ ਗੱਲ ਕਰੀਏ, ਪੈਸਾ ਕਰੀਏ ਤਾਂ ਬਹੁਤ ਵੱਡਾ ਬਜਟ ਬਣ ਜਾਂਦਾ, ਬਹੁਤ ਵੱਡਾ, ਕਿਉਂਕਿ ਅਸੀਂ ਸਾਰੇ ਇਕੱਠੇ ਆ। ਜੇ ਬੰਦਾ ਕੋਈ ਟੈਂਟ ਦਾ ਕੰਮ ਕਰ ਰਿਹਾ, ਉਹਨੇ ਕਦੇ ਵੀ ਮੈਥੋਂ ਪੈਸੇ ਨਹੀਂ ਮੰਗੇ। ਜੇ ਹਲਵਾਈ ਕੋਈ ਕੰਮ ਕਰ ਰਿਹਾ, ਉਹਨੇ ਕਦੇ ਮੈਥੋਂ ਪੈਸੇ ਨਹੀਂ ਮੰਗੇ। ਜਿੰਨੀਆਂ ਵੀ ਅਸੀਂ ਇੱਕ ਟੀਮ ਬਣੀ ਹੋਈ ਹੈ ਪ੍ਰੋਪਰ ਸਾਡੀ 24 ਸਾਲ ਤੋਂ, ਅਸੀਂ ਉਹਦੇ ਵਿੱਚ ਦੇਖਦੇ ਨਹੀਂ, ਜਿਹਦੇ ਹੱਥ ਆਉਂਦਾ ਉਹ ਕਰੀ ਜਾਂਦਾ। ਪੈਸਾ ਕਿਸੇ ਤੋਂ ਮੰਗਦੇ ਵੀ ਨਹੀਂ ਤੇ ਪੈਸਾ ਅਸੀਂ ਦਿੰਦੇ ਵੀ ਨਹੀਂ। ਅਸੀਂ ਜਿੰਨੀ ਕੁ ਕਮਾਈ ਆਉਂਦੀ, ਅਸੀਂ ਹੌਲੀ ਹੌਲੀ ਹੌਲੀ, ਮੰਨ ਲਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਇੱਕ ਟੀਮ ਹੈ ਸਾਡੀ ਪ੍ਰੋਪਰ।
ਵੀਡੀਓ ਦੇਖਦੇ ਆ ਨਾ ਲੋਕੀ ਤੀਆਂ ਦੀਆਂ, ਮੇਲੇ ਦੀਆਂ, ਤਾਂ ਉਹਨਾਂ ਦਾ ਇੱਕ ਸਵਾਲ ਹੁੰਦਾ ਹੈ, Pal Singh Samaon ਇੰਨਾ ਪੈਸਾ ਕਿੱਥੋਂ ਲਗਾ ਰਿਹਾ?
ਨਹੀਂ, ਉਹ ਪੈਸਾ ਪਤਾ ਕੀ ਹੁੰਦਾ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਜਿਹੜੀ ਸਾਡੀ ਇੱਕ ਟੀਮ ਕੰਮ ਕਰ ਰਹੀ ਹੈ ਨਾ, ਉਹ ਪੈਸੇ ਲਈ ਨਹੀਂ ਕਰ ਰਹੀ। ਜੇ ਅਸੀਂ ਪੈਸੇ ਦੀ ਗੱਲ ਕਰੀਏ, ਪੈਸਾ ਕਰੀਏ ਤਾਂ ਬਹੁਤ ਵੱਡਾ ਬਜਟ ਬਣ ਜਾਂਦਾ, ਬਹੁਤ ਵੱਡਾ, ਕਿਉਂਕਿ ਅਸੀਂ ਸਾਰੇ ਇਕੱਠੇ ਆ। ਅਸੀਂ ਹਿਸਾਬ ਕਿਤਾਬ ਹੀ ਨਹੀਂ ਕਰਦੇ ਕੋਈ। ਜੇ ਬੰਦਾ ਕੋਈ ਟੈਂਟ ਦਾ ਕੰਮ ਕਰ ਰਿਹਾ, ਉਹਨੇ ਕਦੇ ਵੀ ਮੈਥੋਂ ਪੈਸੇ ਨਹੀਂ ਮੰਗੇ। ਜੇ ਹਲਵਾਈ ਕੋਈ ਕੰਮ ਕਰ ਰਿਹਾ, ਉਹਨੇ ਕਦੇ ਮੈਥੋਂ ਪੈਸੇ ਨਹੀਂ ਮੰਗੇ। ਜਿੰਨੀਆਂ ਵੀ ਅਸੀਂ ਇੱਕ ਟੀਮ ਬਣੀ ਹੋਈ ਹੈ ਪ੍ਰੋਪਰ ਸਾਡੀ 24 ਸਾਲ ਤੋਂ, ਅਸੀਂ ਉਹਦੇ ਵਿੱਚ ਦੇਖਦੇ ਨਹੀਂ, ਜਿਹਦੇ ਹੱਥ ਆਉਂਦਾ ਉਹ ਕਰੀ ਜਾਂਦਾ। ਅਸੀਂ ਪੈਸਾ ਮੰਗਦੇ ਵੀ ਨਹੀਂ ਤੇ ਪੈਸਾ ਦਿੰਦੇ ਵੀ ਨਹੀਂ। ਪੈਸਾ ਕਿਸੇ ਤੋਂ ਮੰਗਦੇ ਵੀ ਨਹੀਂ ਤੇ ਪੈਸਾ ਅਸੀਂ ਦਿੰਦੇ ਵੀ ਨਹੀਂ। ਅਸੀਂ ਜਿੰਨੀ ਕੁ ਕਮਾਈ ਆਉਂਦੀ, ਅਸੀਂ ਹੌਲੀ ਹੌਲੀ ਹੌਲੀ, ਮੰਨ ਲਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਇੱਕ ਟੀਮ ਹੈ ਸਾਡੀ ਪ੍ਰੋਪਰ। ਜਿਹੜਾ ਸਟੂਡੀਓ ਆ ਮੇਰਾ, ਜੋ ਉਸ ਨੂੰ ਕਵਰ ਕਰਦਾ ਸਾਰਾ, ਉਹ ਵੀ ਮੇਰਾ 24 ਸਾਲ ਦਾ ਮੁੰਡਾ ਉਹੀ ਹੈ। ਜਿਹੜਾ ਹਲਵਾਈ ਹੈ, ਉਹ ਵੀ ਮੇਰਾ ਮੁੰਡਾ ਉਹੀ ਹੈ। ਜਿਹੜਾ ਟੈਂਟ ਵਾਲਾ, ਉਹ ਵੀ ਮੁੰਡਾ ਮੇਰਾ ਉਹੀ ਹੈ, ਹਨਾ। ਜਿੰਨੇ ਵੀ ਉਹਦੇ ਵਿੱਚ ਵਰਕ ਕਰਦੇ ਨੇ, ਉਹ ਸਾਰੇ ਸਾਡੇ ਪੁਰਾਣੇ ਨੇ। ਅਸੀਂ ਸਾਰੇ ਹੀ ਜ਼ੀਰੋ ਪੱਧਰ ਤੋਂ ਉੱਠੇ ਹੋਏ ਹਾਂ, ਸਾਰੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਕਰ ਰਹੇ ਹਾਂ। ਇਕੱਲਾ ਇਹ ਨਹੀਂ ਹੈਗਾ ਵੀ ਇਹ ਪੈਸਾ ਆਉਂਦਾ ਕਿੱਥੋਂ ਤੇ ਲਾਉਂਦੇ ਕਿੱਥੋਂ ਆ। ਥੋੜ੍ਹਾ ਬਹੁਤਾ ਜਿੰਨਾ ਕੁ ਵੀ ਅਸੀਂ ਕਮਾਉਂਦੇ ਹਾਂ, ਉਹ ਸਾਰੇ ਦਾ ਸਾਰਾ ਅਸੀਂ ਇਹਦੇ ਉੱਤੇ ਲਾ ਦਿੰਦੇ ਹਾਂ ਜੀ।
Pal Singh Samaon ਇੰਨਾ ਪੈਸਾ ਕਿੱਥੋਂ ਲਗਾ ਰਿਹਾ?
ਪੈਸੇ ਦੀ ਗੱਲ ਕਰੀਏ, ਪੈਸਾ ਕਰੀਏ ਤਾਂ ਬਹੁਤ ਵੱਡਾ ਬਜਟ ਬਣ ਜਾਂਦਾ, ਬਹੁਤ ਵੱਡਾ, ਕਿਉਂਕਿ ਅਸੀਂ ਸਾਰੇ ਇਕੱਠੇ ਹਾਂ। ਜੇ ਬੰਦਾ ਕੋਈ ਟੈਂਟ ਦਾ ਕੰਮ ਕਰ ਰਿਹਾ, ਉਹਨੇ ਕਦੇ ਵੀ ਮੈਥੋਂ ਪੈਸੇ ਨਹੀਂ ਮੰਗੇ। ਜੇ ਹਲਵਾਈ ਕੋਈ ਕੰਮ ਕਰ ਰਿਹਾ, ਉਹਨੇ ਕਦੇ ਮੈਥੋਂ ਪੈਸੇ ਨਹੀਂ ਮੰਗੇ। ਜਿੰਨੀਆਂ ਵੀ ਅਸੀਂ ਇੱਕ ਟੀਮ ਬਣੀ ਹੋਈ ਹੈ ਪ੍ਰੋਪਰ ਸਾਡੀ 24 ਸਾਲ ਤੋਂ, ਅਸੀਂ ਉਹਦੇ ਵਿੱਚ ਦੇਖਦੇ ਨਹੀਂ, ਜਿਹਦੇ ਹੱਥ ਆਉਂਦਾ ਉਹ ਕਰੀ ਜਾਂਦਾ। ਪੈਸਾ ਕਿਸੇ ਤੋਂ ਮੰਗਦੇ ਵੀ ਨਹੀਂ ਤੇ ਪੈਸਾ ਅਸੀਂ ਦਿੰਦੇ ਵੀ ਨਹੀਂ। ਅਸੀਂ ਜਿੰਨੀ ਕੁ ਕਮਾਈ ਆਉਂਦੀ, ਅਸੀਂ ਹੌਲੀ ਹੌਲੀ ਹੌਲੀ, ਮੰਨ ਲਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਇੱਕ ਟੀਮ ਹੈ ਸਾਡੀ ਪ੍ਰੋਪਰ।
ਵੀਡੀਓ ਦੇਖਦੇ ਆ ਨਾ ਲੋਕੀ ਤੀਆਂ ਦੀਆਂ, ਮੇਲੇ ਦੀਆਂ, ਤਾਂ ਉਹਨਾਂ ਦਾ ਇੱਕ ਸਵਾਲ ਹੁੰਦਾ ਹੈ, Pal Singh Samaon ਇੰਨਾ ਪੈਸਾ ਕਿੱਥੋਂ ਲਗਾ ਰਿਹਾ?
ਨਹੀਂ, ਉਹ ਪੈਸਾ ਪਤਾ ਕੀ ਹੁੰਦਾ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਜਿਹੜੀ ਸਾਡੀ ਇੱਕ ਟੀਮ ਕੰਮ ਕਰ ਰਹੀ ਹੈ ਨਾ, ਉਹ ਪੈਸੇ ਲਈ ਨਹੀਂ ਕਰ ਰਹੀ। ਜੇ ਅਸੀਂ ਪੈਸੇ ਦੀ ਗੱਲ ਕਰੀਏ, ਪੈਸਾ ਕਰੀਏ ਤਾਂ ਬਹੁਤ ਵੱਡਾ ਬਜਟ ਬਣ ਜਾਂਦਾ, ਬਹੁਤ ਵੱਡਾ, ਕਿਉਂਕਿ ਅਸੀਂ ਸਾਰੇ ਇਕੱਠੇ ਆ। ਅਸੀਂ ਹਿਸਾਬ ਕਿਤਾਬ ਹੀ ਨਹੀਂ ਕਰਦੇ ਕੋਈ। ਜੇ ਬੰਦਾ ਕੋਈ ਟੈਂਟ ਦਾ ਕੰਮ ਕਰ ਰਿਹਾ, ਉਹਨੇ ਕਦੇ ਵੀ ਮੈਥੋਂ ਪੈਸੇ ਨਹੀਂ ਮੰਗੇ। ਜੇ ਹਲਵਾਈ ਕੋਈ ਕੰਮ ਕਰ ਰਿਹਾ, ਉਹਨੇ ਕਦੇ ਮੈਥੋਂ ਪੈਸੇ ਨਹੀਂ ਮੰਗੇ। ਜਿੰਨੀਆਂ ਵੀ ਅਸੀਂ ਇੱਕ ਟੀਮ ਬਣੀ ਹੋਈ ਹੈ ਪ੍ਰੋਪਰ ਸਾਡੀ 24 ਸਾਲ ਤੋਂ, ਅਸੀਂ ਉਹਦੇ ਵਿੱਚ ਦੇਖਦੇ ਨਹੀਂ, ਜਿਹਦੇ ਹੱਥ ਆਉਂਦਾ ਉਹ ਕਰੀ ਜਾਂਦਾ। ਅਸੀਂ ਪੈਸਾ ਮੰਗਦੇ ਵੀ ਨਹੀਂ ਤੇ ਪੈਸਾ ਦਿੰਦੇ ਵੀ ਨਹੀਂ। ਪੈਸਾ ਕਿਸੇ ਤੋਂ ਮੰਗਦੇ ਵੀ ਨਹੀਂ ਤੇ ਪੈਸਾ ਅਸੀਂ ਦਿੰਦੇ ਵੀ ਨਹੀਂ। ਅਸੀਂ ਜਿੰਨੀ ਕੁ ਕਮਾਈ ਆਉਂਦੀ, ਅਸੀਂ ਹੌਲੀ ਹੌਲੀ ਹੌਲੀ, ਮੰਨ ਲਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਇੱਕ ਟੀਮ ਹੈ ਸਾਡੀ ਪ੍ਰੋਪਰ। ਜਿਹੜਾ ਸਟੂਡੀਓ ਆ ਮੇਰਾ, ਜੋ ਉਸ ਨੂੰ ਕਵਰ ਕਰਦਾ ਸਾਰਾ, ਉਹ ਵੀ ਮੇਰਾ 24 ਸਾਲ ਦਾ ਮੁੰਡਾ ਉਹੀ ਹੈ। ਜਿਹੜਾ ਹਲਵਾਈ ਹੈ, ਉਹ ਵੀ ਮੇਰਾ ਮੁੰਡਾ ਉਹੀ ਹੈ। ਜਿਹੜਾ ਟੈਂਟ ਵਾਲਾ, ਉਹ ਵੀ ਮੁੰਡਾ ਮੇਰਾ ਉਹੀ ਹੈ, ਹਨਾ। ਜਿੰਨੇ ਵੀ ਉਹਦੇ ਵਿੱਚ ਵਰਕ ਕਰਦੇ ਨੇ, ਉਹ ਸਾਰੇ ਸਾਡੇ ਪੁਰਾਣੇ ਨੇ। ਅਸੀਂ ਸਾਰੇ ਹੀ ਜ਼ੀਰੋ ਪੱਧਰ ਤੋਂ ਉੱਠੇ ਹੋਏ ਹਾਂ, ਸਾਰੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਕਰ ਰਹੇ ਹਾਂ। ਇਕੱਲਾ ਇਹ ਨਹੀਂ ਹੈਗਾ ਵੀ ਇਹ ਪੈਸਾ ਆਉਂਦਾ ਕਿੱਥੋਂ ਤੇ ਲਾਉਂਦੇ ਕਿੱਥੋਂ ਆ। ਥੋੜ੍ਹਾ ਬਹੁਤਾ ਜਿੰਨਾ ਕੁ ਵੀ ਅਸੀਂ ਕਮਾਉਂਦੇ ਹਾਂ, ਉਹ ਸਾਰੇ ਦਾ ਸਾਰਾ ਅਸੀਂ ਇਹਦੇ ਉੱਤੇ ਲਾ ਦਿੰਦੇ ਹਾਂ ਜੀ।